ਮੈਂ ਨਾ ਜਦੋਂ ਬਾਹਰ ਨਵਾਂ ਨਵਾਂ ਆਇਆ ਸੀਗਾ ਜੀ, ਇੱਥੇ ਮੇਰੇ ਬੱਚੇ ਸਕੂਲ ਲੱਗੇ ਸੀ ਜਾਣ, ਤੇ ਉਹਨਾਂ ਨੂੰ ਨਾ ਇੰਗਲਿਸ਼ ਦੀ ਪ੍ਰੋਬਲਮ ਆ ਰਹੀ ਸੀਗੀ ਸਕੂਲ ਦੇ ਵਿੱਚ। ਤਾਂ ਸਾਡੀ ਨਾ ਟੀਚਰ ਨਾਲ ਮੀਟਿੰਗ ਹੋਈ, ਮੇਰੀ ਤੇ ਮੇਰੀ ਵਾਈਫ ਦੀ। ਤਾਂ ਅਸੀਂ ਉਹਨੂੰ ਕਿਹਾ ਵੀ ਇਹਨੂੰ ਪ੍ਰੋਬਲਮ, ਉਹ ਕਹਿੰਦੇ ਵੀ ਇਹਨਾਂ ਨੂੰ ਇੰਗਲਿਸ਼ ਦੀ ਪ੍ਰੋਬਲਮ ਆ ਰਹੀ ਹੈ। ਮੈਂ ਕਿਹਾ ਵੀ ਉਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਫਿਰ ਇੱਦਾਂ ਕਰਦੇ ਹਾਂ ਵੀ ਅਸੀਂ ਘਰੇ ਵੀ ਸਟਾਰਟ ਕਰ ਲੈਂਦੇ ਹਾਂ ਵੀ ਇੰਗਲਿਸ਼ ਬੋਲਣਾ, ਇਹਨਾਂ ਨਾਲ ਇੰਗਲਿਸ਼ 'ਚ ਗੱਲ ਕਰਿਆ ਕਰਾਂਗੇ। ਭਾਜੀ, ਗੋਰੀ ਦੇ ਬਿਆਨ ਸੁਣਿਓ, ਤੁਸੀਂ ਖੁਸ਼ ਹੋ ਜਾਓਗੇ। ਉਹ ਕਹਿੰਦੀ, ਨਹੀਂ ਪਲੀਜ਼, ਕਹਿੰਦਾ ਘਰੇ ਨਾ ਤੁਸੀਂ ਆਪਣੀ ਲੈਂਗੁਏਜ 'ਚ ਗੱਲ ਕਰੋ। ਕਹਿੰਦੀ ਵੀ ਇਹ ਤਾਂ ਅੱਜ ਨਹੀਂ ਕੱਲ੍ਹ ਇਹਨਾਂ ਨੂੰ ਆ ਜਾਣੀ ਹੈ ਇੰਗਲਿਸ਼, ਇੱਥੇ ਹਵਾ 'ਚ ਹੈ।
ਹਾਂਜੀ।
ਕਹਿੰਦੀ ਇੰਗਲਿਸ਼ ਇਹਨਾਂ ਨੂੰ ਆ ਜਾਣੀ ਹੈ, ਪਰ ਇਹ ਤੁਹਾਡੀ ਲੈਂਗੁਏਜ ਭੁੱਲ ਜਾਣਗੇ। ਕਹਿੰਦੀ ਪਲੀਜ਼ ਆਪਣੇ ਬੱਚਿਆਂ ਨੂੰ ਘਰੇ ਆਪਣੀ ਲੈਂਗੁਏਜ 'ਚ ਹੀ ਗੱਲ ਕਰਿਆ ਕਰੋ।
ਹਾਂਜੀ।
ਦੇਖੋ, ਇੱਕ ਗੋਰੀ ਦੇ ਕਿੰਨੇ ਸੋਹਣੇ ਵਿਚਾਰ ਹੈ।
ਐਵੇਂ ਹੈ ਜੀ, ਇਹ ਗੋਰਿਆਂ ਦੇ ਵਿਚਾਰ ਦੇਖੋ ਤੇ ਆਪਣੇ ਵਾਲੇ ਇਹ ਕਹਿੰਦੇ ਆ ਵੀ ਘਰਾਂ 'ਚ ਆਪਾਂ ਇੰਗਲਿਸ਼ ਯੂਜ਼ ਕਰਾਂਗੇ ਤਾਂ ਆਪਣੇ ਬੱਚੇ ਇੱਥੇ ਇੰਗਲਿਸ਼ ਬੋਲਣਗੇ। ਇਹ ਨਹੀਂ ਜਦ ਕਿ ਹੁੰਦਾ।
ਨਾ।
ਇਹ ਨਹੀਂ ਹੁੰਦਾ। ਜੇ ਆਪਾਂ ਉਹਨਾਂ ਨੂੰ ਪੰਜਾਬ ਨਾਲ ਜੋੜਾਂਗੇ, ਹੁਣ ਅਸੀਂ ਜਿਵੇਂ ਸਾਡਾ ਪਿਛੋਕੜ ਲਾਹੌਰ ਤੋਂ ਆ। ਹੁਣ ਪਿੱਛੇ ਜਿਹੇ ਮੇਰੇ ਦਾਦਾ ਜੀ ਦੀ ਡੈਥ ਹੋਈ, ਉਹ ਸਾਨੂੰ ਦੱਸਦੇ ਰਹਿੰਦੇ ਸੀ ਸਟੋਰੀਆਂ ਵੀ ਲਾਹੌਰ 'ਚ ਕੀ ਹੁੰਦਾ ਸੀਗਾ, ਹਨਾ। ਬਾਬਾ ਬੁੱਲ੍ਹੇ ਸ਼ਾਹ ਦੇ ਪਿੰਡ ਤੋਂ ਆਏ ਅਸੀਂ, ਜਿਵੇਂ ਪਿੰਡ ਪਾਂਡੋਕੇ ਤੋਂ।
ਅੱਛਾ।
ਤੇ ਉੱਥੋਂ ਸਾਡਾ ਸਾਰਾ ਪਿੰਡ ਹੀ ਮਤਲਬ ਕਿ ਉੱਥੋਂ ਉੱਠ ਕੇ ਆਇਆ ਤਕਰੀਬਨ। ਜੇ ਸਾਨੂੰ ਦੱਸਦੇ ਸੀ, ਸਾਨੂੰ ਤਾਂ ਹੀ ਪਤਾ ਹੈ। ਹੁਣ ਜੇ ਇੱਥੋਂ ਵਾਲੇ ਪੇਰੈਂਟਸ ਦੱਸਣਗੇ ਪੰਜਾਬੀ ਬਾਰੇ, ਭਾਸ਼ਾ ਬਾਰੇ, ਪੰਜਾਬ ਬਾਰੇ, ਵੀ ਸਾਡੇ ਨਾਲ ਕਿਵੇਂ ਧੱਕਾ ਹੋਇਆ ਪੰਜਾਬੀ ਨੂੰ ਲੈ ਕੇ, ਹਨਾ। ਹੁਣ ਅੱਜ ਵੀ ਹੁੰਦਾ, ਫੇਰ ਹੀ ਪਤਾ ਲੱਗੂਗਾ। ਇੰਗਲਿਸ਼ ਤਾਂ ਸਿੱਖ ਲੈਣੀ ਆ, ਇਹ ਸਕੂਲਾਂ 'ਚ ਪੜ੍ਹਦੇ ਆ, ਕਿੰਨੇ ਕੰਟਰੀਆਂ ਦੇ ਇਹਨਾਂ ਨਾਲ ਬੱਚੇ ਹੁੰਦੇ ਆ, ਉਹ ਤਾਂ ਕੋਈ ਖਾਸ ਵੱਡੀ ਗੱਲ ਨਹੀਂ, ਆਪਣੇ ਨਾਲੋਂ ਤੇਜ਼ ਦਿਮਾਗ ਹੁੰਦਾ ਅੱਜ ਦੇ।
ਨਹੀਂ, ਅੱਜ ਕੱਲ੍ਹ ਆਪਣੇ ਕਾਫੀ ਪੰਜਾਬੀ ਹੈ ਜੀ ਜਿਹੜੇ ਆਪਣੇ ਬੱਚਿਆਂ ਨਾਲ ਸਿਰਫ ਇੰਗਲਿਸ਼ 'ਚ ਹੀ ਗੱਲ ਕਰਦੇ ਆ। ਮੈਂ ਟੋਕ ਦਿੰਦਾ ਉਹਨਾਂ ਨੂੰ ਮੂੰਹ ਤੇ ਵੀ ਨਹੀਂ ਯਾਰ, ਇੱਦਾਂ ਨਾ ਕਰੋ, ਇਹ ਤਾਂ ਫਿਰ ਪੰਜਾਬੀ ਨੂੰ ਮਤਲਬ ਖਤਮ ਕਰਨ ਵਾਲੀ ਗੱਲ ਹੋ ਗਈ।
ਹਾਂਜੀ, ਹਾਂ।